Dulla Bhatti ਨਾ ਹੁੰਦਾ ਤਾਂ ਲਾਹੌਰ ਲਾਹੌਰ ਨਾ ਹੁੰਦਾ, ਸਲੀਮ ਕਦੇ ਜਹਾਂਗੀਰ ਨਾ ਹੋ ਪਾਉਂਦਾ, ਅਕਬਰ ਨੂੰ ਭੰਡ ਨਾ ਬਣਨਾ ਪੈਂਦਾ ਤੇ Punjab ਵਾਲੇ ਦੁੱਲੇ ਦੀਆਂ ਵਾਰਾਂ ਤੇ ਗੀਤ ਨਾ ਗਾਉਂਦੇ। ਲੋਹੜੀ ਜਦੋਂ ਵੀ ਆਉਂਦੀ ਹੈ, ਅਸੀਂ ਦੁੱਲੇ ਭੱਟੀ ਦਾ ਨਾਂ ਇਸ ਤਿਉਹਾਰ ਦੇ ਨਾਲ ਜੋੜਦੇ ਹਾਂ। ਪਰ ਆਖਿਰ ਅਸੀਂ ਦੁੱਲੇ ਭੱਟੀ ਬਾਰੇ ਕਿੰਨਾ ਕੁ ਜਾਣਦੇ ਹਾਂ? ਸ਼ਾਇਦ ਇੰਨਾ ਕੁ ਕਿ ਮੁਗਲਾਂ ਦੇ ਸਮੇਂ 'ਚ ਸਰਕਾਰਾਂ ਲਈ ਦੁੱਲਾ ਇੱਕ ਡਾਕੂ ਸੀ ਤੇ ਗਰੀਬਾਂ ਲਈ ਉਸ ਸਮੇਂ ਦਾ ਰੌਬਿਨ ਹੁੱਡ। ਤੇ ਉਸਨੇ ਗਰੀਬ ਬਾਹਮਣ ਦੀਆਂ ਦੋ ਬੇਟੀਆਂ ਸੁੰਦਰੀ ਤੇ ਮੁੰਦਰੀ ਦਾ ਸਵਾ ਸੇਰ ਸ਼ੱਕਰ ਪਾ ਕੇ ਅੱਗ ਦੇ ਦੁਆਲੇ ਫੇਰੇ ਦਵਾ ਕੇ ਵਿਆਹ ਕੀਤਾ ਸੀ ਤੇ ਉਦੋਂ ਤੋਂ ਲੋਹੜੀ ਮਨਾਈ ਜਾਂਦੀ ਹੈ। ਪਰ ਇੱਕ ਰਾਜਪੂਤ ਮੁਸਲਮਾਨ ਅਬਦੁੱਲਾ ਖਾਨ Dulla Bhatti ਕਿਵੇਂ ਬਣਿਆ, ਇਸ ਦੇ ਬਾਰੇ ਸ਼ਾਇਦ ਤੁਸੀਂ ਨਹੀਂ ਜਾਣਦੇ ਹੋਵੋਗੇ। ਵਾਹਗਾ ਬਾਰਡਰ ਤੋਂ ਲਗਭਗ 200 ਕਿਲੋਮੀਟਰ ਪਾਰ ਪਾਕਿਸਤਾਨ ਦੇ Punjab 'ਚ ਪਿੰਡੀ ਭੱਟੀਆਂ ਹੈ, ਜਿੱਥੇ ਸਨ 1547 'ਚ ਲੱਦੀ ਤੇ ਫਰੀਦ ਖਾਨ ਦੇ ਘਰ ਅਬਦੁੱਲਾ ਖਾਨ ਨੇ ਜਨਮ ਲਿਆ।
ਓ ਧੁੰਮਾਂ ਪੈ ਗਈਆਂ ਲਾਹੌਰ ਵਿੱਚ ਸਾਰੇ ਲੱਦੀ ਨੇ ਜਦੋਂ ਦੁੱਲਾ ਜੰਮਿਆ। ਓ ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ, ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ।
ਅੱਜ ਦੁਨੀਆ ਅਬਦੁੱਲਾ ਖਾਨ ਨੂੰ ਦੁੱਲੇ ਭੱਟੀ ਦੇ ਨਾਂ ਨਾਲ ਜਾਣਦੀ ਹੈ ਤੇ ਦੁੱਲੇ ਦੇ ਜੰਮਣ ਤੋਂ 4 ਮਹੀਨੇ ਪਹਿਲਾਂ ਹੀ ਉਸਦੇ ਦਾਦੇ ਸੰਦਲ ਭੱਟੀ ਅਤੇ ਉਸਦੇ ਪਿਓ ਨੂੰ ਬਾਦਸ਼ਾਹ ਹੁਮਾਯੂੰ ਨੇ ਮਰਵਾ ਦਿੱਤਾ ਸੀ ਤੇ ਉਹਨਾਂ ਦੀ ਖੱਲ 'ਚ ਤੂੜੀ ਭਰ ਕੇ ਪਿੰਡ ਦੇ ਬਾਹਰ ਲਟਕਵਾ ਦਿੱਤਾ ਸੀ। ਵਜ੍ਹਾ ਸੀ ਕਿ ਉਹਨਾਂ ਨੇ ਮੁਗਲਾਂ ਨੂੰ ਲਗਾਨ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਸੰਦਲ ਭੱਟੀ ਉਹ ਸ਼ਖਸ ਸੀ ਜਿਸ ਦੇ ਨਾਮ ਦੇ ਨਾਲ ਸੰਦਲਬਾਰ ਦਾ ਨਾਂ ਪਿਆ। ਸੰਦਲਬਾਰ ਜਿਸ ਦਾ ਜ਼ਿਕਰ ਮਿਰਜ਼ਾ ਸਾਹਿਬਾ ਦੇ ਕਿੱਸਿਆਂ 'ਚ ਵੀ ਆਉਂਦਾ ਹੈ, Punjab ਦੇ ਲੋਕ ਗੀਤਾਂ 'ਚ ਵੀ ਆਉਂਦਾ ਹੈ। Dulla Bhatti ਉਸ ਸਮੇਂ ਅਮੀਰਾਂ ਤੋਂ, ਅਕਬਰ ਦੇ ਜ਼ਿਮੀਂਦਾਰਾਂ ਤੋਂ, ਸਿਪਾਹੀਆਂ ਤੋਂ ਸਮਾਨ ਲੁੱਟਦਾ ਸੀ ਤੇ ਗਰੀਬਾਂ 'ਚ ਵੰਡ ਦਿੰਦਾ ਸੀ। ਇਸੇ ਕਰਕੇ ਉਹ ਅਕਬਰ ਦੀ ਅੱਖ 'ਚ ਰੜਕ ਰਿਹਾ ਸੀ। ਉਸਨੇ ਅਕਬਰ ਨੂੰ ਇੰਨਾ ਸਤਾਇਆ ਕਿ ਅਕਬਰ ਨੂੰ ਆਗਰੇ ਤੋਂ ਮੁਗਲ ਸਲਤਨਤ ਦੀ ਰਾਜਧਾਨੀ ਲਾਹੌਰ ਸ਼ਿਫਟ ਕਰਨੀ ਪਈ। ਦੁੱਲੇ ਭੱਟੀ ਬਾਰੇ ਕਈ ਕਹਾਣੀਆਂ ਪਾਕਿਸਤਾਨ ਦੇ Punjab 'ਚ ਵੀ ਚੱਲਦੀਆਂ ਨੇ, ਜਿਨ੍ਹਾਂ 'ਚੋਂ ਇੱਕ ਹੈ ਕਿ ਦੁੱਲੇ ਭੱਟੀ ਨੇ ਇੱਕ ਵਾਰ ਅਕਬਰ ਬਾਦਸ਼ਾਹ ਨੂੰ ਜੰਗਲ 'ਚ ਫੜ ਲਿਆ ਸੀ ਤੇ ਫੜੇ ਗਏ ਅਕਬਰ ਨੇ ਆਪਣੀ ਜਾਨ ਬਚਾਉਣ ਦੇ ਲਈ ਦੁੱਲੇ ਨੂੰ ਕਿਹਾ ਕਿ ਮੈਂ ਕੋਈ ਸ਼ਹਿਨਸ਼ਾਹ ਨਹੀਂ ਹਾਂ, ਬਲਕਿ ਇੱਕ ਭੰਡ ਹਾਂ। ਇਹ ਸੁਣ ਕੇ ਦੁੱਲੇ ਭੱਟੀ ਨੇ ਉਸ ਨੂੰ ਛੱਡ ਦਿੱਤਾ, ਇਹ ਕਹਿ ਕੇ ਕਿ ਭੰਡ ਨੂੰ ਕੀ ਮਾਰਨਾ, ਤੇ ਜੇ ਅਕਬਰ ਖੁਦ ਨੂੰ ਭੰਡ ਦੱਸ ਰਿਹਾ ਹੈ ਤਾਂ ਉਸ ਨੂੰ ਮਾਰਨ ਦਾ ਕੀ ਫਾਇਦਾ। ਹੁਣ ਅਸਲ 'ਚ ਲੋਹੜੀ ਤਾਂ ਮਨਾਈ ਜਾਂਦੀ ਹੈ ਕਿਉਂਕਿ ਇਸ ਦਿਨ ਭਗਵਾਨ ਕ੍ਰਿਸ਼ਨ ਨੇ ਲੋਹਿਤਾ ਰਾਖਸ਼ਸਨੀ ਨੂੰ ਮਾਰਿਆ ਸੀ ਜਦੋਂ ਉਹ ਗੋਕੁਲ ਆਈ ਸੀ। ਤਾਂ ਫਿਰ Dulla Bhatti ਲੋਹੜੀ ਦੇ ਨਾਲ ਕਿਵੇਂ ਜੁੜ ਗਿਆ? ਇਸ ਦਾ ਕਿੱਸਾ ਜੋ ਮਸ਼ਹੂਰ ਹੈ ਤੇ ਅਸੀਂ ਸਾਰੇ ਜਾਣਦੇ ਵੀ ਹਾਂ। ਸੁੰਦਰਦਾਸ ਨਾਂ ਦਾ ਇੱਕ ਕਿਸਾਨ ਸੀ ਤੇ ਉਸ ਦੌਰ 'ਚ ਸੰਦਲਬਾਰ 'ਚ ਮੁਗਲਾਂ ਦਾ ਆਤੰਕ ਸੀ। ਉਸ ਦੀਆਂ ਦੋ ਬੇਟੀਆਂ ਸਨ, ਸੁੰਦਰੀ ਤੇ ਮੁੰਦਰੀ, ਤੇ ਪਿੰਡ ਦਾ ਨੰਬਰਦਾਰ ਉਹਨਾਂ ਕੁੜੀਆਂ ਨੂੰ ਮਾੜੀ ਨਿਗਾਹ ਨਾਲ ਦੇਖਦਾ ਸੀ ਤੇ Dulla Bhatti ਉਸ ਨੰਬਰਦਾਰ ਦੇ ਪਿੰਡ ਜਾ ਪਹੁੰਚਿਆ, ਉਸਦੇ ਖੇਤ ਜਲਾ ਦਿੱਤੇ ਤੇ ਉਹਨਾਂ ਲੜਕੀਆਂ ਸੁੰਦਰੀ ਤੇ ਮੁੰਦਰੀ ਦਾ ਵਿਆਹ ਜਿੱਥੇ ਸੁੰਦਰਦਾਸ ਚਾਹੁੰਦਾ ਸੀ ਉੱਥੇ ਕਰਵਾ ਦਿੱਤਾ, ਸ਼ਗਨ 'ਚ ਸ਼ੱਕਰ ਦਿੱਤੀ।
ਤੇ ਉਹ ਦਿਨ ਹੈ ਤੇ ਇੱਕ ਅੱਜ ਦਾ ਦਿਨ। ਲੋਹੜੀ ਦੀ ਰਾਤ ਨੂੰ ਅੱਗ ਜਲਾ ਕੇ ਲੋਹੜੀ ਮਨਾਈ ਜਾਂਦੀ ਹੈ, ਜਦੋਂ ਫਸਲ ਕੱਟ ਕੇ ਘਰ ਆ ਜਾਂਦੀ ਹੈ ਤੇ ਗੇਹੂੰ ਅਤੇ ਹੋਰ ਅਨਾਜ ਦੇ ਦਾਣੇ ਅੱਗ 'ਚ ਪਾਏ ਜਾਂਦੇ ਨੇ। ਕਹਿੰਦੇ ਨੇ ਕਿ ਅਕਬਰ ਨੇ 12,000 ਦੀ ਸੈਨਾ ਦੁੱਲੇ ਭੱਟੀ ਨੂੰ ਫੜਨ ਦੇ ਪਿੱਛੇ ਲਾਈ ਹੋਈ ਸੀ, ਤਾਂ ਕਿਤੇ ਜਾ ਕੇ ਸੰਨ 1599 'ਚ ਧੋਖੇ ਨਾਲ ਉਹਨਾਂ ਨੇ ਦੁੱਲੇ ਨੂੰ ਫੜਿਆ ਤੇ ਲਾਹੌਰ 'ਚ ਦਰਬਾਰ 'ਚ ਬੈਠੇ ਉਸ ਨੂੰ ਅਨਬਨ ਸਾਰਿਆਂ ਦੇ ਸਾਹਮਣੇ ਫਾਂਸੀ ਦੇ ਦਿੱਤੀ ਗਈ। ਤੇ ਕੁਝ ਲੋਕ ਕਹਿੰਦੇ ਨੇ ਕਿ Dulla Bhatti ਲੜਾਈ 'ਚ ਫੜਿਆ ਗਿਆ ਸੀ ਅਤੇ ਉਸ ਨੂੰ ਫਾਂਸੀ ਦਿੱਲੀ 'ਚ ਹੋਈ। ਹੁਣ ਮੌਤ ਦਾ ਸੱਚ ਚਾਹੇ ਜੋ ਮਰਜ਼ੀ ਹੋਵੇ, ਪਰ ਦੁੱਲੇ ਦੀ ਮੌਤ ਤੋਂ ਬਾਅਦ ਦਾ ਸੱਚ ਇਹ ਹੈ ਕਿ ਮਿਆਨੀ ਸਾਹਿਬ ਦਰਗਾਹ 'ਚ ਅੱਜ ਉਸ ਦੀ ਕਬਰ ਹੈ, ਜਿਸ ਨੂੰ ਕਈ ਲੋਕ ਸਜਦਾ ਵੀ ਕਰਦੇ ਨੇ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।